ਮੈਂ ਸੀ ਫੌਜ 'ਚ ਸੀ, ਦੋਨੋਂ ਭਰਾ ਫੌਜ 'ਚ ਸੀ।
ਤੁਸੀਂ ਫੌਜ 'ਚ?
ਮੇਰਾ ਜੋ ਹੈ ਘਰ ਬਾਰ ਮੇਰਾ ਜਲੰਧਰ ਹੈ, ਮੇਰੇ ਬੱਚੇ ਬਾਹਰ ਨੇ। ਮੋਹਨ ਲਾਲ ਨੂੰ ਦੇਖ ਰੇਖ ਲਈ ਇਹ ਦਿੱਤੀ ਗਈ ਹੈ। ਤੇ ਇਹਨਾਂ ਨੇ ਆਪਣੀ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ ਹੈ ਤੇ ਮੇਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ।
ਠੀਕ ਹੈ।
ਇਹ ਦੋਵੇਂ ਫੌਜੀ ਨੇ, ਉਹ ਪੇਂਡੂ ਨੇ।
ਸਾਂਝਾ ਖਾਤਾ ਚੜ੍ਹਦੇ ਪਾਸੇ ਵੀ ਸਾਡੀ ਜ਼ਮੀਨ ਹੈਗੀ ਆ ਅੱਧੀ, ਲਹਿੰਦੇ ਪਾਸੇ ਵੀ ਹੈਗੀ ਆ। ਛੇ ਸਾਲ ਤੋਂ ਬਾਹਰ ਆ ਅਸੀਂ। ਸਾਂਝਾ ਖਾਤਾ ਸਾਂਝੀਆਂ ਵੰਡਾਂ ਹੋਈਆਂ।
ਹਾਂਜੀ
ਅਸੀਂ ਆਖਿਆ ਵੀ ਸਾ- ਸਾਡੀ ਛੱਡ ਦਿਓ, ਉਹ ਛੱਡ ਦਿਓ, ਬਾਕੀ ਪਾਓ।
ਹਾਂਜੀ।
ਉਹ ਜੀ ਹੈ ਹੀ ਉਹਨਾਂ ਦਾ ਜੀ, ਭੂਆ ਦਾ ਪੁੱਤਰ ਸੱਕੀ ਦਾ। ਹਾਂਜੀ ਹਾਂਜੀ, ਉਹ ਚਿਮਚਾ ਸਾਰੀ ਉਮਰ ਰਿਹਾ ਉਹਨਾਂ ਦਾ।
ਬਚਪਨ ਉਮਰੇ ਇੱਕੋ ਮਾਂ ਦੀ ਕੁੱਖੋਂ ਜਾਏ ਜਿਹੜੇ ਭੈਣ ਭਰਾ ਨੇ, ਬੇਸ਼ੱਕ ਬਚਪਨ ਦੇ ਵਿੱਚ ਖੇਡਦਿਆਂ ਇੱਕ ਦੂਜੇ ਦੇ ਉੱਪਰ ਜਾਨ ਦਿੰਦੇ ਨੇ। ਕਿਸੇ ਭੈਣ ਭਰਾ ਨੂੰ ਕੰਡਾ ਵੀ ਚੁੱਭ ਜਾਵੇ ਤੇ ਦੂਸਰੇ ਭੈਣ ਭਰਾ ਦੀ ਜਿਹੜੀ ਆ ਕਹਿੰਦੇ ਜਾਨ ਨਿਕਲ ਜਾਇਆ ਕਰਦੀ ਸੀ। ਪਰ ਜਦੋਂ ਉਹ ਵੱਡੇ ਹੁੰਦੇ ਨੇ, ਜਵਾਨ ਹੁੰਦੇ ਨੇ ਤੇ ਜਾਇਦਾਦਾਂ ਦੀਆਂ ਵੰਡਾਂ ਨੂੰ ਲੈ ਕੇ ਕਈ ਵਾਰ ਜਿਹੜੇ ਨੇ ਇੱਕ ਦੂਜੇ ਦੇ ਖੂਨ ਦੇ ਧਿਆਏ ਬਣ ਜਾਂਦੇ ਨੇ, ਇੱਥੋਂ ਤੱਕ ਕਿ ਡਾਂਗ ਸੋਟਿਆਂ ਤੱਕ ਆ ਜਾਂਦੇ ਨੇ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਪੁਰਾਣਾ ਸ਼ਾਲਾ ਅਧੀਨ ਆਉਂਦੇ ਪਿੰਡ ਛੀਨਾ ਬੇੜ ਤੋਂ ਉਸ ਵੇਲੇ ਸਾਹਮਣੇ ਆਉਂਦਾ ਵਾ, ਜਦੋਂ ਇੱਕ ਭਾਰਤੀ ਫੌਜ ਤੋਂ ਰਿਟਾਇਰ ਸੂਬੇਦਾਰ ਪ੍ਰੇਮ ਚੰਦ ਜੀ ਤੇ ਉਹਨਾਂ ਦੇ ਦੂਸਰੇ ਭਰਾ ਨੇ ਪ੍ਰੀਤਮ ਚੰਦ ਜੀ, ਉਹਨਾਂ ਦੇ ਨਾਲ ਜਿਹੜਾ ਵਾ ਦੋਵਾਂ ਭਰਾਵਾਂ ਦਾ ਜਿਹੜਾ ਵਾ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਅਜਿਹਾ ਕਾਂਟੋ ਕਲੇਸ਼ ਜਿਹੜਾ ਵਾ ਜ਼ਮੀਨ ਦੀ ਕਾਸ਼ਤ ਨੂੰ ਲੈ ਕੇ, ਜ਼ਮੀਨ ਦੀ ਵੰਡ ਨੂੰ ਪੈ ਲੈ ਕੇ ਪੈਂਦਾ ਕਿ ਪਿੰਡ ਦੇ ਵਿੱਚ ਕੀ ਇਲਾਕੇ ਦੇ ਵਿੱਚ ਜਿਹੜਾ ਵਾ ਇੱਕ ਤਮਾਸ਼ਾ ਬਣ ਜਾਂਦਾ ਵਾ ਤੇ ਪਿੰਡ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਸਵਾਲ ਉੱਠਦੇ ਨੇ। ਕੌਣ ਕਿਹਦੇ ਨਾਲ ਧੱਕਾ ਕਰ ਰਿਹਾ ਵਾ, ਇਹ ਤਾਂ ਪਰਮਾਤਮਾ ਜਾਣਦਾ, ਵਾਹਿਗੁਰੂ ਜਾਣਦਾ ਜਾਂ ਸਮਾਜ ਜਾਣਦਾ ਹੁੰਦਾ, ਪਿੰਡ ਵਾਸੀ ਜਾਣਦੇ ਹੁੰਦੇ ਆ, ਲੋਕ ਜਾਣਦੇ ਹੁੰਦੇ ਆ ਕਿ ਕੌਣ ਕਿਹਦੇ ਨਾਲ ਧੱਕਾ ਕਰ ਰਿਹਾ। ਸੋ ਧੱਕੇਸ਼ਾਹੀ ਦੇ ਦੋਸ਼ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਸਾਡੇ ਨਾਲ ਪ੍ਰੇਮ ਚੰਦ ਜੀ ਨੇ ਸੂਬੇਦਾਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਹੈ ਸਾਰਾ ਮਾਮਲਾ।
ਸਾਰਾ ਮਾਮਲਾ ਇਹ ਹੈ ਜੀ, ਇਹ ਜ਼ਮੀਨ ਜਿੱਥੇ ਅਸੀਂ ਖੜੇ ਹਾਂ, ਇਹ ਸਾਡੀ ਚੁਰਾਨਵੇਂ ਦੇ ਵਿੱਚ ਪਿਤਾ ਜੀ ਨੇ ਖਰੀਦੀ ਸੀ।
ਅੱਛਾ ਜੀ।
ਉਹਦੇ ਵਿੱਚ ਅਸੀਂ ਜਿਹੜੇ ਪੈਸੇ ਹੈ ਨਾ, ਦੋਨਾਂ ਭਰਾਵਾਂ ਨੇ, ਪ੍ਰੀਤਮ ਚੰਦ ਤੇ ਮੈਂ, ਖਰੀਦਣ ਵਾਸਤੇ ਅਸੀਂ ਦਿੱਤੇ ਸੀ।
ਉਦੋਂ ਤੁਸੀਂ ਨੌਕਰੀ ਕਰਦੇ ਸੀ?
ਹਾਂਜੀ, ਉਸ ਟਾਈਮ ਅਸੀਂ ਨੌਕਰੀ ਕਰਦੇ ਸੀ।
ਤੇ ਪ੍ਰੀਤਮ ਚੰਦ ਵੀ ਨੌਕਰੀ ਕਰਦੇ ਸੀ?
ਪ੍ਰੀਤਮ ਚੰਦ ਵੀ ਨੌਕਰੀ ਕਰਦਾ ਸੀ।
ਪ੍ਰੀਤਮ ਚੰਦ ਵੀ ਫੌਜ ਵਿੱਚ ਸਨ?
ਉਹ ਵੀ ਫੌਜ ਸਨ, ਮੈਂ ਵੀ ਫੌਜ 'ਚ ਸੀ।
ਠੀਕ ਹੈ। ਅੱਛਾ, ਉੱਥੋਂ ਉੱਥੋਂ ਤੁਸੀਂ ਪੈਸੇ ਭੇਜਦੇ ਰਹੇ?
ਤੋ ਸਾਨੂੰ ਅੱਛੀ ਉੱਥੋਂ ਪੈਸੇ ਭੇਜਦੇ ਰਹੇ ਤੇ ਉਹ ਪੈਸੇ ਜੋ ਹੈ ਨਾ ਪਿਤਾ ਜੀ ਨੇ ਇਕੱਠੇ ਕਰਕੇ ਤੇ ਇਹ ਜ਼ਮੀਨ ਪੱਚੀ।
ਹਾਂਜੀ। ਤੁਹਾਡੇ ਪਿਤਾ ਜੀ ਦਾ ਨਾਮ ਕੀ ਹੈ?
ਚੌਧਰੀ ਭੀਖਮ ਚੰਦ।
ਪ੍ਰੀਤਮ ਚੰਦ, ਠੀਕ। ਉਹ ਉਹਨਾਂ ਨੇ ਇਹ ਖਰੀਦੀ ਹੋਈ ਹੈ ਜਾਇਦਾਦ?
ਹਾਂਜੀ, ਭੀਖਮ ਚੰਦ ਜੀ। ਹਾਂ, ਉਹਨਾਂ ਜੀ ਖਰੀਦੀ ਹੈ ਜ਼ਮੀਨ, ਸਾਨੂੰ ਖਰੀਦ ਕੇ ਸਾਡੇ ਲਈ ਤੇ ਚੋਨਾਂ ਭਰਾ, ਮਤਲਬ ਜੋ ਹੈ ਸ- ਚਾਰੇ ਭਰਾਵਾਂ ਵਾਸਤੇ ਖਰੀਦੀ ਹੈ।
ਠੀਕ ਹੈ ਜੀ।
ਅੱਛਾ, ਚਾਰੇ ਭਰਾਵਾਂ ਦਾ ਨਾਮ ਵਿੱਚ ਜੋ ਹੈ ਦਰਜ ਕੀਤਾ ਗਿਆ ਰਜਿਸਟਰੀ ਦੇ ਵਿੱਚ।
ਹਾਂਜੀ।
ਤੋਂ ਉਸ ਟਾਈਮ ਜੋ ਹੈ ਚੁਰਾਨਵੇਂ ਚ ਖਰੀਦਣ ਦੇ ਬਾਅਦ 'ਚ ਸਾਡੀ ਪਚਾਨਵੇਂ ਦੇ ਵਿੱਚ ਇਹ ਵੰਡ ਕੀਤੀ ਗਈ ਹੈ।
ਅੱਛਾ, ਪਚਾਨਵੇਂ ਚ।
ਵੰਡ ਕਰਦੇ ਸਾਮ ਜੋ ਹੈ ਚੌਨਾਂ ਭਰਾਵਾਂ ਦੇ ਅਸੀਂ ਪੁੱਛਿਆ, ਪਿਤਾ ਜੀ ਸਾਡੀ ਵੰਡ ਕਿੰਨੀ ਹੈ, ਸਾਡੀ ਮਤਲਬ ਸਾਡੇ ਹਿੱਸੇ 'ਚ ਕਿੰਨੀ ਹੈ?
ਹਾਂਜੀ।
ਕਹਿੰਦਾ ਤੁਹਾਡੇ ਦੋਨਾਂ ਭਰਾਵਾਂ ਦੇ ਵਿੱਚ ਹਿੱਸੇ ਦੇ ਵਿੱਚ ਪ੍ਰੀ- ਪ੍ਰੀਤਮ ਚੰਦ ਦੇ ਨਾਂ ਦੇ ਉੱਤੇ ਅੱਠ ਕਨਾਲਾਂ ਹੈ, ਪ੍ਰੇਮ ਚੰਦ ਦੇ ਨਾਂ ਤੇ ਸੱਤ ਕਨਾਲਾਂ ਹੈ।
ਠੀਕ ਹੈ।
ਉਹਦੇ ਛੋਟੇ ਬ੍ਰਦਰ ਜੋ ਹੈ ਅ, ਮੋਹਨ ਲਾਲ ਜੀ, ਉਹਦੇ ਨਾਂ ਦੇ ਉੱਤੇ ਸੱਤ ਕਨਾਲਾਂ ਹੈ, ਕੁਲਦੀਪ ਚੰਦ ਦੇ ਨਾਂ ਦੇ ਉੱਤੇ ਤਿੰਨ ਕਨਾਲਾਂ ਸੋਲਾਂ ਮਰਲੇ ਹੈ। ਇਹ ਜ਼ਮੀਨ ਦੀ ਵੰਡ ਕੀਤੀ ਗਈ ਹੈ।
ਠੀਕ ਹੈ ਜੀ। ਜਿਵੇਂ ਕੁਲਦੀਪ ਚੰਦ ਦੇ ਨਾਂ ਤੇ ਤਿੰਨ ਕਨਾਲਾਂ ਜਿਹੜੀ ਉਹ ਘੱਟ ਕਿਉਂ ਤੇ ਪ੍ਰੀਤਮ ਚੰਦ ਦੇ ਨਾਂ ਤੇ ਇੱਕ ਕਨਾਲ ਵੱਧ ਕਿਉਂ?
ਉਹ ਮਤਲਬ ਪਿਤਾ ਜੀ ਨੇ ਕੋਈ ਪੈਸੇ ਦੇ ਮਾਮਲੇ ਦੇ ਵਿੱਚ ਦੇਖ ਕੇ ਉਸ ਤਰ੍ਹਾਂ ਕੀਤੀ ਆ, ਉਹ ਪੈਸਿਆਂ ਦੇ ਕੋਈ ਲੈਣ ਦੇਣ ਦੇ ਵਿੱਚ ਕੀਤੀ ਗਈ ਹੈ।
ਅੱਛਾ, ਪੈਸਿਆਂ ਦਾ ਕੋਈ ਲੈਣ ਦੇਣ। ਤੇ ਕੀ ਪ੍ਰੀਤਮ ਚ
ਇਹ ਨਹੀਂ ਪਤਾ ਕਿ ਫਰੀ ਦਿੱਤੀ ਗਈ ਹੈ ਜਾਂ ਕਿੱਦਾਂ ਦਿੱਤੀ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ। ਜ਼ਿਆਦਾ ਪੈਸੇ ਜਿਹਨਾਂ ਨੇ ਦਿੱਤੇ ਉਹਨਾਂ ਨੂੰ ਜ਼ਿਆਦਾ ਦਿੱਤੀ ਗਈ ਹੈ, ਜਿਹਨਾਂ ਘੱਟ ਦਿੱਤੇ ਉਹਨਾਂ ਨੂੰ ਘੱਟ ਦਿੱਤੀ ਗਈ
ਠੀਕ ਹੈ, ਠੀਕ ਹੈ। ਅੱਛਾ, ਜਿਹੜੇ ਜਦੋਂ ਖਰੀਦਣ ਵੇਲੇ ਜਿ- ਜਿੱਦਾਂ ਜਿੱਦਾਂ ਹਿੱਸੇ ਵੰਡ ਪਾਈ ਆ, ਜਿਨ੍ਹਾਂ ਨੇ ਜਿੰਨਾ ਹਿੱਸਾ ਪਾਇਆ ਉਸ ਹਿਸਾਬ ਦੇ ਨਾਲ।
ਹੈ। ਹਿੱਸੇ ਵੰਡ ਕਰਵਾਈ ਉਨੀ ਮਤਲਬ ਉਹਨਾਂ ਨੂੰ ਉਨੀ ਹੀ ਰਜਿਸਟਰੀ ਦੇ ਵਿੱਚ ਉਹਨਾਂ ਨੇ ਵੰਡ ਕੀਤੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹ ਇਹ ਸਾਰੇ ਭਰਾਵਾਂ ਨੇ ਬਰਾਬਰ ਹਿੱਸਾ ਪਾਇਆ ਸੀ?
ਨਹੀਂ ਬਰਾਬਰ ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਹੈ। ਅਸੀਂ ਜੋ ਪੈਸਾ ਦਿੱਤਾ ਨਾ ਪਿਤਾ ਜੀ ਨੂੰ, ਉਹ ਸਾਰੇ ਦੇ ਬਾਰੇ ਉਹਨਾਂ ਨੇ ਬਿਊਰਾ ਮਤਲਬ ਉਹਨਾਂ ਨੂੰ ਪਾ ਸਕਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਕੀ ਮਾਮਲਾ?
ਹੁਣ ਮਾਮਲਾ ਇਹ ਹੈ ਕਿ ਸਾਨੂੰ ਜਿਹੜੀ ਜ਼ਮੀਨ ਹੈ ਨਾ ਜਿਹੜੀ, ਇਹ ਤੀਹ ਸਾਲ ਹੋ ਗਿਆ ਵੰਡੇ ਵੰਡ ਦੇ ਟਾਈਮ ਵੰਡ ਦੇ ਟਾਈਮ ਜੋ ਹੈ ਕੁਲਦੀਪ ਚੰਦ ਦੇ ਮੋਹਨ ਲਾਲ ਨੇ ਆਪਣੇ ਮਨਪਸੰਦ ਦੀ ਜ਼ਮੀਨ ਜੋ ਹੈ ਪਰਲੇ ਪਾਸੇ ਲਈ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਕਿੱਥੇ ਕਿ ਇਹ ਸੜਕ ਦੇ ਪਾਰਲੇ ਪਾਸੇ ਉਹਨਾਂ ਆਪਣੇ ਮਨਪਸੰਦ ਦੀ ਜ਼ਮੀਨ ਉਸ ਟਾਈਮ ਜੋ ਹੈ ਪਚਾਨਵੇਂ ਦੇ ਵਿੱਚ ਪਿਤਾ ਜੀ ਦੇ ਕੋਲੋਂ ਕਹਿੰਦੇ ਸਾਨੂੰ ਇਹ ਜ਼ਮੀਨ ਦੇ ਦਿਓ ਤੇ ਇਹ ਫੌਜੀਆਂ ਨੂੰ ਇਸ ਜ਼ਮੀਨ ਇੱਧਰ ਦੇ ਦਿਓ।
ਠੀਕ ਹੈ ਜੀ। ਜੀ।
ਪ੍ਰੇਮ ਚੰਦ ਤੇ ਅਸੀਂ ਫੌਜ ਚ ਬਾਹਰ ਸੀ।
ਤੁਸੀਂ ਤੁਸੀਂ ਉਦੋਂ ਬਾਹਰ ਸੀ ਫੌਜ 'ਚ? ਅੱਛਾ ਜੀ, ਹਾਂਜੀ
ਜਦੋਂ ਅਸੀਂ ਆਏ ਹਾਂ ਪਚਾਨਵੇਂ ਦੇ ਵਿੱਚ, ਮਤਲਬ ਜੋ ਵੰਡ ਕੀਤੀ ਗਈ ਹੈ, ਵੰਡ ਕਰਨ ਦੇ ਸਮੇਂ ਟਾਈਮ ਉਹਨਾਂ ਨੇ ਇਹ ਦੇਖਿਆ ਕਿ ਆਪਾਂ ਇਸ ਹਿਸਾਬ ਇਸ ਹਿਸਾਬ ਦਾ ਵੰਡ ਕਰੀਏ ਜੋ ਕਿ ਉਹਨਾਂ ਨੂੰ ਪਰੇਸ਼ਾਨੀ ਨਾ ਹੋ ਕਿਸੇ ਨੂੰ।
ਹਾਂਜੀ। ਮਤਲਬ ਇਹ ਆ ਕਿ ਜਿਹੜੀ ਵੰਡ ਸਿਆਣੇ ਨੇ ਕੀਤੀ ਉਹਦੇ ਮੁਤਾਬਕ ਉਹ ਉਹ ਪਚਾਨਵੇਂ ਤੋਂ ਬਾਅਦ ਆਪੋ ਆਪਣੀ ਜਗ੍ਹਾ ਦੇ ਉੱਪਰ ਕਾਸ਼ਤ ਕਰਦੇ ਰਹੇ ਕਾਬਜੀ ਸਾਰੇ।
ਪਚਾਨਵੇਂ ਦੇ ਕਾਸ਼ਤ ਕਰਦੇ ਸੀ ਕਬਜੀ ਸਾਰੇ। ਉਹ ਹੁਣ ਮੁਸ਼ਕਲ ਇਹ ਆ ਗਈ ਸਾਨੂੰ ਤੀਹ ਸਾਲ ਤੋਂ ਮਤਲਬ ਇਹ ਪੈਲੀ ਬੰਦ ਹੋ ਗਿਆ।
ਹੁਣ ਕੀ ਮੁਸ਼ਕਲ ਆ ਗਈ? ਜੀ ਜੀ।
ਤੀਹ ਸਾਲ ਦੇ ਵਿੱਚ ਮੈਂ ਅਸੀਂ ਫੌਜ 'ਚ ਸੀ, ਦੋਨੋਂ ਭਰਾ ਫੌਜ 'ਚ ਸੀ।
ਤੁਸੀਂ ਫੌਜ 'ਚ? ਅੱਛਾ, ਠੀਕ ਹੈ ਜੀ।
ਤੋਂ ਪਿਤਾ ਜੀ ਦੋਨਾਂ ਭਰਾਵਾਂ ਦੀ ਸਾਡੀ ਕਾਸ਼ਤ ਕਰਦੇ ਸਨ ਕਾਸ਼ਤ ਕਰਦੇ ਸਨ।
ਕਾਸ਼ਤ ਕਰਦੇ ਸਨ। ਹਾਂਜੀ
ਉਹਦੇ ਬਾਅਦ ਜਦੋਂ ਪੈਨਸ਼ਨ ਹੋ ਗਈ ਅਸੀਂ, ਫਿਰ ਪ੍ਰੀਤਮ ਜੀ ਪੈਨਸ਼ਨ ਆ ਗਿਆ, ਮੈਂ ਵੀ ਪੈਨਸ਼ਨ ਆ ਗਿਆ।
ਹਾਂਜੀ ਹਾਂਜੀ।
ਤੇ ਉਹਦੇ ਬਾਅਦ ਦੇ ਵਿੱਚ ਮੇਰਾ ਛੋਟਾ ਬ੍ਰਦਰ ਪ੍ਰੀਤਮ ਚੰਦ ਜੀ ਇਹ ਇਹ ਪੈਲੀ ਵਾਹੁੰਦੇ ਸਨ। ਤੋਂ ਮੇਰੇ ਕੋਲ ਕਹਿੰਦੇ ਵੀ ਮੈਂ ਤੁਸੀਂ ਪੈਲੀ ਵਾਹ ਲਓ ਆਪਣੀ।
ਠੀਕ ਹੈ,
ਮੈਂ ਕਿਹਾ ਨਹੀਂ, ਤੁਸੀਂ ਵਾਹੋ ਜਿੰਨੇ ਚਿਰ ਵਗਦੀ ਆ। ਕੁਛ ਸਮੇਂ ਦੇ ਬਾਅਦ ਜੋ ਹੈ ਨਾ ਪ੍ਰੀਤਮ ਚੰਦ ਜੀ ਕਹਿੰਦਾ ਜੀ ਤੁਸੀਂ ਪੈਲੀ ਆਪਣੀ ਵਾਹ ਲਓ।
ਠੀਕ ਹੈ, ਠੀਕ ਹੈ।
ਤੇ ਉਹਦੇ ਬਾਅਦ ਦੇ ਵਿੱਚ ਜਦੋਂ ਮੈਂ ਪੈਲੀ ਵਾਹਣਾ ਸ਼ੁਰੂ ਕੀਤੀ ਹੈ ਤੇ ਮੈਂ ਪੈਲੀ ਵਾਹੁੰਦਾ ਰਿਹਾ।
ਹਾਂਜੀ, ਠੀਕ ਹੈ।
ਕੁਛ ਸਮੇਂ ਦੇ ਬਾਅਦ ਜਦੋਂ ਮੇਰਾ ਆਪਰੇਸ਼ਨ ਹੋਇਆ ਚੌਵੀ ਦੇ ਵਿੱਚ, ਪੈਰ ਦਾ ਆਪਰੇਸ਼ਨ ਹੋਇਆ ਸਾਲ ਪਹਿਲਾਂ, ਚੌਵੀ ਚੌਵੀ ਦੇ ਵਿੱਚ ਮੇਰਾ ਆਪਰੇਸ਼ਨ ਹੋਇਆ।
ਹਾਂਜੀ, ਯਾਨੀ ਸ- ਕਰੀਬ ਸਾਲ ਪਹਿਲਾਂ। ਹਾਂਜੀ ਹਾਂਜੀ।
ਉਹਦੇ ਵਿੱਚ ਮਤਲਬ ਜੋ ਹੈ ਮੇਰੇ ਕੋਲ ਇੱਥੇ ਮੈਨੂੰ ਮੋਹਨ ਲਾਲ ਨੂੰ ਮਤਲਬ ਦੇਖ ਰੇਖ ਲਈ ਇਹ ਦਿੱਤੀ ਗਈ ਹੈ।
ਠੀਕ ਹੈ। ਦੇਖ ਨਹੀਂ, ਦੇਖ ਰੇਖ ਲਈ ਦਿੱਤੀ ਗਈ।
ਦੇਖ ਰੇਖ ਦੇ ਵਿੱਚ ਉਹਨਾਂ ਨੇ ਕੀ ਕੀਤਾ,
ਤੁਸੀਂ ਕਿਤੇ ਬਾਹਰ ਵੀ ਰਹਿੰਦੇ ਹੋ?
ਮੈਂ ਜਲੰਧਰ ਰਹਿਣਾ, ਮੇਰਾ ਜੋ ਹੈ ਘਰ ਬਾਰ ਮੇਰਾ ਜਲੰਧਰ ਹੈ, ਮੇਰੇ ਬੱਚੇ ਬਾਹਰ ਨੇ।
ਅੱਛਾ ਜੀ,
ਤੇ ਕੁਛ ਪਹਿਲੇ ਆਪਣੇ ਭਰਾ ਛੋਟੇ ਪ੍ਰੀਤਮ ਚੰਦ ਜੀ।
ਅੱਛਾ। ਨਹੀਂ, ਜਦੋਂ ਸਾਲ ਹੋ ਗਿਆ ਇਹਨਾਂ ਨੂੰ ਦਿੱਤੀ ਨੂੰ ਤੇ ਹੁਣ ਹੁਣ ਫਿਰ ਮੁਸ਼ਕਿਲ ਕੀ ਆ ਗਈ?
ਹੁਣ ਮੁਸ਼ਕਲ ਇਹ ਆਈ ਹੈ ਕਿ ਇਹਨਾਂ ਨੇ ਆਪਣੀ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ ਹੈ ਤੇ ਮੇਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ, ਜੋ ਕਿ ਮੈਂ ਇੱਕ ਸਾਲ ਹੋਇਆ ਦਿੱਤੀ ਦੀ ਦੇਖ ਰੇਖ ਲਈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ।
ਹੁਣ ਇਹ ਕਹਿੰਦਾ ਕਿ ਮੇਰੇ ਕੋਲ ਜੋ ਹੈ ਨਾ ਮੇਰਾ ਇੱਥੇ ਹਿੱਸਾ ਬਣਦਾ, ਤੇ ਉਹ ਹਿੱਸਾ ਮਤਲਬ ਮੇਰੇ ਕਿਸ ਪ੍ਰਕਾਰ ਬਣਦਾ?
ਅੱਛਾ ਜੀ।
ਆਪਣੀ ਤਾਂ ਤੁਸੀਂ ਵੇਚਤੀ ਸੱਤ ਕਨਾਲਾਂ ਤੇ ਮੇਰੀ ਸੱਤ ਕਨਾਲਾਂ 'ਚ ਕਿੱਦਾਂ ਹਿੱਸਾ ਬਣਦਾ ਉਹਨਾਂ ਦਾ?
ਹਾਂਜੀ। ਕੀ ਲੱਗਦਾ ਨਹੀਂ ਕਿ ਜਿਹੜੀਆਂ ਇਹ ਲੜਾਈਆਂ ਘਰਾਂ ਦੇ ਵਿੱਚ ਪਰਿਵਾਰਾਂ 'ਚ ਵੱਧ ਰਹੀਆਂ ਨੇ, ਜਿਵੇਂ ਤੁਸੀਂ ਕਿਹਾ ਕਿ ਬਰਾਬਰ ਦੀ ਵੰਡ ਸੀ, ਤੇ ਇਹ ਕੈਮਰੇ ਦੇ ਰਾਹੀਂ ਦਿਖਾਇਆ ਜਾਏ ਕਿ ਜਿਵੇਂ ਇਹ ਛੀਨਿਆਂ ਤੋਂ ਪੁਰਾਣਾ ਸ਼ਾਲਾ ਰੋਡ ਆ ਤੇ ਇਹ ਤੁਹਾਡਾ ਜਿਹੜਾ ਖੱਤਾ ਵਾ, ਰਕਬਾ ਵਾ, ਇਹ ਬਿਲਕੁਲ ਫਰੰਟ ਦੇ ਨਾਲ ਲੱਗਦਾ, ਤੇ ਕੀ ਇਹ ਇੱਥੇ ਕੋਈ ਫਰੰਟ ਦਾ ਰੌਲਾ ਤਾਂ ਨਹੀਂ ਹੈਗਾ?
ਹਾਂਜੀ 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 ਇਹ ਫਰੰਟ ਦੇ ਨਾਲ ਲੱਗਦਾ ਜੀ।
ਕਿ
ਨਹੀਂ, ਫਰੰਟ ਜੋ ਹੈ ਸਰ, ਮੇਰੇ ਜੋ ਪਿਤਾ ਜੀ ਹੈ ਨਾ, ਪਿਤਾ ਜੀ ਨੇ ਮੇਰੇ ਨਾਲ ਇਹ ਫਰੰਟ ਜੋ ਮੇਰੇ ਫਾਦਰ ਸਾਹਿਬ ਨੇ ਦੋ ਕਨਾਲ ਦਸ ਮਰਲੇ ਦਾ ਫਰੰਟ ਜੋ ਹੈ ਮੇਰੇ ਬੱਚਿਆਂ ਦੇ ਨਾਂ ਤੇ ਕਰਵਾਇਆ ਸੀ ਸੰਨ ਦੋ ਹਜ਼ਾਰ ਇੱਕ ਦੇ ਵਿੱਚ, ਕਿਉਂਕਿ ਉਸ ਟਾਈਮ ਮੈਂ ਪੈਨਸ਼ਨ ਆਉਣ ਦਾ ਸੀ, ਤਾਂ ਕਹਿੰਦਾ ਤੇਰੇ ਬੱਚਿਆਂ ਦੇ ਨਾਂ ਤੇ ਕਰ ਦਿੱਤਾ ਜਾਏਗਾ।
ਹਾਂਜੀ। ਹਾਂਜੀ। ਅੱਛਾ ਅੱਛਾ।
ਕਰ ਦਿੱਤਾ ਸੀ ਉਹਨਾਂ ਨੇ ਮਤਲਬ।
ਠੀਕ ਹੈ।
ਫਿਰ ਕਹਿਣ ਲੱਗੇ ਤੁਸੀਂ ਇੱਥੇ ਮਕਾਨ ਬਣਾ ਲਓ ਆਪਣਾ।
ਨਹੀਂ, ਹੁਣ ਫਿਰ ਤੁਹਾਨੂੰ ਤੁਹਾਡੀ ਆਪਣੀ ਜ਼ਮੀਨ ਆ ਤੇ ਉਹ- ਉਹਦੇ ਉੱਪਰ ਕਾਸ਼ਤ ਕਿਉਂ ਨਹੀਂ ਕਰਨ ਦਿੱਤੀ ਜਾ ਰਹੀ?
ਹਾਂਜੀ। ਕਾਸ਼ਤ ਇਸ ਕਾਰਨ ਨਹੀਂ ਕਰਨ ਦਿੱਤੇ, ਕਹਿੰਦੇ ਕਿ ਸਾਡਾ ਇੱਥੇ ਹਿੱਸਾ ਬਣਦਾ ਫਰੰਟ ਦਾ।
ਅੱਛਾ ਜੀ।
ਤੇ ਮੈਂ ਕਿਹਾ ਜੀ ਤੁਸੀਂ ਆਪ ਫਰੰਟ ਦਾ ਕਿੱਦਾਂ ਤੀਹ ਸਾਲ ਬਾਅਦ ਤੁਹਾਡਾ ਕਿੱਦਾਂ ਬਣ ਗਿਆ ਫਰੰਟ ਦਾ?
ਤੇ ਤੁਸੀਂ ਅ, ਕਾਸ਼ਤ ਕਰਨ ਦੀ ਕੋਸ਼ਿਸ਼ ਕੀਤੀ? ਹਾਂਜੀ ਹਾਂਜੀ।
ਜਦੋਂ ਅਸੀਂ ਪੈਲੀ ਵਾਹੁੰਦੇ ਹਾਂ ਤੇ ਮ- ਪੂਰਾ ਪਰਿਵਾਰ ਲੈ ਕੇ ਮੋਹਨ ਲਾਲ ਜੀ ਪੂਰਾ ਪਰਿਵਾਰ ਲੈ ਕੇ ਇੱਥੇ ਪਹੁੰਚ ਜਾਂਦੇ ਨੇ ਤੇ ਡਾਂਗਾ ਸੋਟੇ ਲੈ ਕੇ ਸਾਨੂੰ ਜੋ ਮਾਰਨ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਅਸੀਂ ਚੁੱਪ ਕਰਕੇ ਆਪਣੇ ਦੋਨੇ ਭਰਾ ਬਾਹਰ ਆ ਕੇ ਆਪਣੀ ਉਹਨਾਂ ਦੀ ਵੀਡੀਓ ਬਣਾ ਕੇ ਤਿਆਰ ਕਰ ਲੈਂਦੇ ਹਾਂ ਜੀ।
ਅੱਛਾ, ਤੁਹਾਡੇ ਕੋਲ ਵੀਡੀਓ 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 ਪ੍ਰੂਫ ਵੀ ਹੈ ਤੁਹਾਡੇ ਕੋਲ?
ਔਰ ਮੈਂ ਜੋ ਹੈ, ਹਾਂ, ਵੀਡੀਓ ਪ੍ਰੂਫ ਵੀ ਸਾਡੇ ਕੋਲ ਹੈ।
ਹਾਂਜੀ।
ਔਰ ਮੈਂ ਹਾਂ ਥੋੜ੍ਹਾ ਜਿਹਾ ਹਾਰਟ ਦਾ ਪੇਸ਼ੈਂਟ, ਇਸ ਕਾਰਨ ਮੈਂ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਪਿੰਡ ਦੇ ਮੋਹਤਬਾਰਾਂ ਨੂੰ ਜਾਂ ਪ੍ਰਸ਼ਾਸਨ ਕੋ ਕੋਈ ਮੰਗ ਕੀਤੀ ਤੁਸੀਂ?
ਅਸੀਂ ਮੋਹਤਬਾਰਾਂ ਕੋਲ ਵੀ ਚਾਰ ਪੰਜ ਵਾਰੀ ਜਾ ਚੁੱਕੇ ਹਾਂ।
ਹਾਂਜੀ।
ਮੋਹਤਬਾਰ ਵੀ ਮੇਰੇ ਭਰਾ ਜੋ ਮੋਹਨ ਲਾਲ ਜੀ, ਉਹਦੀ ਹੀ ਮਤਲਬ ਜੋ ਹੈ ਮਦਦ ਕਰਦੇ ਨੇ।
ਹਾਂਜੀ।
ਅਸੀਂ ਪ੍ਰਸ਼ਾਸਨ ਕੋਲ ਗਏ ਹਾਂ, ਪ੍ਰਸ਼ਾਸਨ ਵੀ ਹੀ ਚਾਰ ਪੰਜ ਵਾਰੀ ਅਸੀਂ ਗਏ, ਉਹ ਵੀ ਉਹਦੀ ਮੋਹਨ ਲਾਲ ਦੀ ਮਦਦ ਕਰਦੇ ਨੇ।
ਹਾਂਜੀ। ਠੀਕ ਹੈ।
ਮੇਰੇ ਕੋਲ ਕਿਸੇ ਪਾਸਿਓਂ ਵੀ ਕੋਈ ਅਹ, ਮਦਦ ਨਹੀਂ ਮਿਲੀ ਹੈ, ਪ੍ਰਸ਼ਾਸਨ ਕੋਲ ਨਹੀਂ ਮਿਲੀ, ਪਿੰਡ ਕੋਲ ਨਹੀਂ ਮਿਲੀ।
ਹਾਂਜੀ।
ਡੀਸੀ ਸਾਹਿਬ ਤੋਂ ਮੈਂ ਇਨਸਾਫ ਚਾਹੁੰਦਾ ਕਿ ਮਤਲਬ ਜੋ ਸਾਡਾ ਇਨਸਾਫ ਕੀਤਾ ਜਾਏ।
ਹਾਂਜੀ। ਠੀਕ ਹੈ। ਤੇ ਸੋ ਇਹ ਕਿੰਨ ਜਿਹੜਾ ਰਕਬਾ ਨਜ਼ਰ ਆ ਰਿਹਾ, ਇਹ ਕੁੱਲ ਕਿੰਨਾ ਰਕਬਾ ਹੈਗਾ ਜਿਹੜਾ?
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਇਹ ਕੁੱਲ ਰਕਬਾ ਸਾਡਾ ਜੀ ਇਹ ਤੇਰਾਂ ਕਨਾਲਾਂ ਪੂਰਾ ਟੋਟਲ ਰਕਬਾ ਹੈ ਸਾਡੇ ਦੋਨਾਂ ਭਰਾਵਾਂ ਦਾ, ਪ੍ਰੇਮ ਚੰਦ ਔਰ ਪ੍ਰੀਤਮ ਚੰਦ ਦਾ।
ਹੂੰ।
ਔਰ ਦੇਖੋ ਇਸ ਟਾਈਮ ਜੋ ਹੈ ਦਿਖਾਓ ਕਿ ਫਿਰ ਵੀ ਨਾ ਤਾਂ ਫਸਲ ਲੱਗੀ ਹੈ ਔਰ ਨਾ ਜੋ ਹੈ ਸਾਡੀ ਲਾਹ ਵੀ ਖੜੀ ਹੈ, ਫਸਲ ਵੀ ਜੋ ਹੈ ਐਸੇ ਪਈ ਹੈ।
ਹਾਂਜੀ। ਅੱਛਾ, ਇਹ ਪਨੀਰੀ ਤੁਹਾਡੀ ਆਪਣੀ ਹੈ ਸਾਰੀ?
ਆਹ ਪਨੀਰੀ ਸਾਡੀ ਹੈ ਸਾਰੀ, ਫਸਲ ਜਿੰਨੀ ਵੀ ਹੈ ਸਾਰੀ ਜਗ੍ਹਾ ਜ਼ਮੀਨ 'ਚ ਹੈ।
ਇਧਰ ਇਧਰ ਜਿਹੜਾ ਹੈਗਾ ਅ, ਛੀਨਾ ਤੋਂ ਪੁਰਾਣਾ ਸ਼ਾਲਾ ਪ- ਪੰਡੋਰੀ ਰੋਡ, ਇਹਦੇ ਨਾਲ ਲੱਗ ਜਾਂਦਾ ਫਰੰਟ ਸਾਰਾ।
ਹਾਂਜੀ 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 ਲੱਗਦਾ ਜੀ, ਇਹ ਫਰੰਟ ਲੱਗਦਾ ਕਹਿਣਾ ਸਰ।
ਆਹ ਫਰੰਟ ਕਿੰਨਾ ਹੈਗਾ ਇਹ ਲੱਗ?
ਇਹ ਫਰੰਟ ਇਸ ਟਾਈਮ ਜੋ ਹੈ ਅਠਾਰਾਂ ਕਰਮ ਜੋ ਹੈ ਇਹ ਇਹ ਜ਼ਮੀਨ ਸਾਡੀ।
ਅਠਾਰਾਂ ਕਰ। ਹਾਂਜੀ। ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ।
ਸੋ ਸੋ ਇਹਨਾਂ ਤੋਂ ਇਲਾਵਾ ਜਿਵੇਂ ਪਿੰਡ ਦੇ ਮੋਹਤਬਾਰ ਨੇ ਸਾਡੇ
ਤੀਹ ਸਾਲ ਪਹਿਲਾਂ ਦੀ।
ਇਹ ਲੰਬੜਦਾਰ।
ਨਾਲ, ਲੰਬੜਦਾਰ ਨੇ ਪਿੰਡ ਦੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ।
ਹਾਂਜੀ
ਕਹਿੰਦੇ ਲੰਬੜਦਾਰ ਜਿਹੜਾ ਹੁੰਦਾ ਉਹ ਪਿੰਡ ਦੀ ਮਾਂ ਹੁੰਦੀ ਆ।
ਹਾਂਜੀ।
ਤੇ ਕੀ ਇਹ ਤੁਹਾਨੂੰ ਪਤਾ ਤੇ ਹੋਊਗਾ, ਜਿਵੇਂ ਚਾਰ ਭਰਾ ਨੇ, ਕਿ ਇਸ ਜ਼ਮੀਨ ਦੇ ਉੱਪਰ ਅਸਲ ਹੱਕ ਜਿਹੜਾ ਕਿਹਦੀ ਜ਼ਮੀਨ ਆ ਰੈਵਨਿਊ ਰਿਕਾਰਡ ਦੇ ਵਿੱਚ?
ਸਾਡਾ ਅੱਜ ਤੋਂ ਤੀਹ ਸਾਲ ਪਹਿਲਾਂ ਇਹ ਮੇਰਾ ਨਾਨਕਿਆਂ ਪਰਿਵਾਰ ਹੈ।
ਹਾਂਜੀ। ਹਾਂਜੀ।
ਮੇਰੇ ਮਾਮਾ ਜੀ ਨੇ ਇਹਨਾਂ ਦੇ ਨਾਂ ਤੇ ਰਜਿਸਟਰੀ ਕਰਾਈ, ਪੈਸੇ ਇਹਨਾਂ ਖਰਚ ਕੀਤੇ।
ਅੱਛਾ।
ਤੀਹ ਸਾਲ ਪਹਿਲਾਂ ਵੰਡ ਮਾਮਾ ਜੀ ਨੇ ਕੀਤੀ ਚੌਂ ਭਰਾਵਾਂ ਦੀ।
ਅੱਛਾ ਜੀ। ਅੱਛਾ ਜੀ।
ਅੱਜ ਤੱਕ ਇਹਨਾਂ ਦਾ ਕੋਈ ਰੌਲਾ ਨਹੀਂ ਸੀ।
ਅੱਛਾ। ਅੱਛਾ ਜੀ।
ਹੁਣ ਇੱਕ ਬੰਦੇ ਨੇ ਨਜਾਇਜ਼ ਇਹਨਾਂ ਦੀ ਪੈਲੀ ਡੱਕੀ ਹੈ।
ਅੱਛਾ ਜੀ, ਨਜਾਇਜ਼ ਹੋ ਰਹੀ ਹੈ ਇਹਨਾਂ ਦੇ ਨਾਲ।
ਹਾਂ, ਨਜਾਇਜ਼ ਹੋ ਰਹੀ ਹੈ। ਇਹ ਦੋਵੇਂ ਫੌਜੀ ਨੇ, ਉਹ ਪੇਂਡੂ ਨੇ।
ਫੌਜੀ ਤੇ ਕਹਿੰਦੇ ਇਮਾਨਦਾਰ ਬਹੁਤ ਹੁੰਦੇ ਆ।
ਹੁੰਦੇ ਨੇ ਸਰ, ਪਿੰਡ ਵਾਸੀ ਸਮਝਦੇ ਨਹੀਂ।
ਕਿਸੇ ਹਾਂਜੀ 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 ਪਿੰਡ ਵਾਸੀ ਨਹੀਂ ਸਮਝਦੇ।
ਨਹੀਂ ਸਮਝਦੇ, ਇਹਨਾਂ ਨੂੰ ਖੱਜਲ ਕਰਦੇ ਨੇ।
ਤੇ ਪੰਚਾਇਤ ਤੇ ਪੰਚਾਇਤ ਵੀ ਨਹੀਂ ਇਹਨਾਂ ਦਾ ਸਾਥ ਦੇ ਰਹੀ?
ਨਹੀਂ ਸਰ, ਪੰਚਾਇਤ ਮੁੱਕਣ ਹੀ ਨਹੀਂ ਦਿੰਦੀ।
ਹਾਂਜੀ। ਅੱਛਾ ਜੀ, ਤੁਹਾਡਾ ਨਾਂ ਕੀ ਹੈ ਜੀ?
ਹਾਂਜੀ। ਮੇਰਾ ਨਾਮ ਚਮਨ ਲਾਲ।
ਤੁਸੀਂ ਲੰਬੜਦਾਰ ਹੋ ਪਿੰਡ ਦੇ?
ਜੀ ਹਾਂ।
ਠੀਕ ਹੈ। ਰਕਬਿਆਂ ਦਾ ਤੇ ਤੁਹਾਨੂੰ ਸਾਰਾ ਹੀ ਤਜਰਬਾ ਹੈਗਾ, ਮਤਲਬ ਸਰਾਸਰ ਧੱਕਾ ਹੋ ਰਿਹਾ ਇਹਨਾਂ ਨਾਲ।
ਸਾਰਾ ਤਜਰਬਾ ਹੈਗਾ, ਸਾਰਾ ਸਰ ਧੱਕਾ ਹੋ ਰਿਹਾ।
ਠੀਕ ਹੈ ਜੀ।
ਹਾਂਜੀ।
ਤੇ ਸੋ ਇਹ ਸਨ ਪਿੰਡ ਦੇ ਲੰਬੜਦਾਰ। ਕਹਿੰਦੇ ਜਿਹੜੇ ਲੰਬੜਦਾਰ ਹੁੰਦਾ ਵਾ ਉਹ ਇੱਕ ਪਿੰਡ ਦੀ ਮਾਂ ਹੁੰਦੀ ਆ ਤੇ ਪਿੰਡ ਦੇ ਇੱਕ ਇੱਕ ਇੰਚ ਦੇ ਰਕਬੇ ਦਾ ਜਿਹੜਾ ਵਾ ਉਹਨਾਂ ਨੂੰ ਤਜਰਬਾ ਹੁੰਦਾ। ਜਿਵੇਂ ਜਿਵੇਂ ਇਹਨਾਂ ਨੇ ਸ- ਜੋ ਸੂਬੇਦਾਰ ਮੇਜਰ ਜਿਹੜੇ ਨੇ ਅ, ਪ੍ਰੇਮ ਚੰਦ ਜੀ, ਇਹਨਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ ਆਪਣੇ ਭਰਾ ਦੇ ਉੱਪਰ ਧੱਕੇਸ਼ਾਹੀ ਦੇ ਕਿ ਉਹਨਾਂ ਦੇ ਰਕਬੇ ਦੇ ਉੱਪਰ ਪਿਛਲੇ ਤੀਹ ਸਾਲ ਤੋਂ ਜਿਹੜੇ ਕਾਸ਼ਤ ਕਰਦੇ ਆ ਰਹੇ ਨੇ। ਵੰਡ ਜਿਹੜੀ ਹੈ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੀ ਹੋਈ ਹੈ ਚਵਾਂ ਭਰਾਵਾਂ ਦੀ ਬਰਾਬਰ। ਬਾਹਰ ਫੌਜ ਦੀ ਨੌਕਰੀ ਦੌਰਾਨ ਖੂਨ ਪਸੀਨਾ ਇੱਕ ਕਰਕੇ ਉਹ ਕਹਿੰਦੇ ਕਿ ਅਸੀਂ ਪੇਮੈਂਟਾਂ ਆਪਣੇ ਪਿਤਾ ਜੀ ਨੂੰ ਭੇਜਦੇ ਰਹੇ ਹਾਂ ਤੇ ਪਿਤਾ ਜੀ ਵੱਲੋਂ ਸਾਂਝੇ ਤੌਰ ਤੇ ਰਕਬਾ ਖਰੀਦਿਆ ਗਿਆ ਸੀ। ਆਹ ਪੰਡੋਰੀ ਰੋਡ ਦੀ ਦੂਜੀ ਸਾਈਡ ਤੇ ਦੋਨੇ ਭਰਾ ਕਾਸ ਜਿਹੜੇ ਉਹਨਾਂ ਦਾ ਉਹਨਾਂ ਦੀ ਜ਼ਮੀਨ ਹੈਗੀ, ਉਹਨਾਂ ਦਾ ਰਕਬਾ ਹੈਗਾ ਵਾ, ਤੇ ਇਧਰਲੀ ਸਾਈਡ ਤੇ ਚੰਦਰਭਾਨ ਵਾਲੀ ਸਾਈਡ ਤੇ ਜਿਹੜਾ ਵਾ ਫਰੰਟ ਦੇ ਨਾਲ, ਜਿਵੇਂ ਤੁਸੀਂ ਤਸਵੀਰਾਂ 'ਚ ਦੇਖਿਆ, ਇਹਨਾਂ ਦਾ ਆਪਣਾ ਰਕਬਾ ਵਾ ਪ੍ਰੇਮ ਚੰਦ ਤੇ ਪ੍ਰੀਤਮ ਚੰਦ ਦਾ। ਤੇ ਇਹ ਜਿੱਥੇ ਇੱਕ ਸਾਲ ਤੋਂ ਕੋਈ ਸਰੀਰਕ ਕਸ਼ਟ ਆਉਣ ਤੇ ਉਹਨਾਂ ਦੱਸਿਆ ਕਿ ਉਹ ਆਪਣੇ ਭਰਾ ਮੋਹਨ ਲਾਲ ਜੀ ਨੂੰ ਜਿਹੜਾ ਵਾ ਇਹ ਅ, ਕਾਸ਼ਤ ਕਰਨ ਵਾਸਤੇ ਸਾਂਭ ਸੰਭਾਲ ਵਾਸਤੇ ਦਿੱਤਾ ਗਿਆ ਸੀ ਤੇ ਅੱਜ ਉਹ ਉਹਨਾਂ ਦਾ ਕਬਜ਼ਾ ਵੀ ਨਹੀਂ ਛੱਡ ਰਹੇ ਤੇ ਉਲਟਾ ਜਿਹੜਾ ਵਾ ਕਹਿੰਦੇ ਅ, ਚੋਰੀ ਤੇ ਨਾਲੇ ਸੀਨਾ ਚੋਰੀ, ਉਲਟਾ ਕਹਿੰਦੇ ਉਹਨਾਂ ਦੇ ਫਰੰਟ ਦੇ ਉੱਪਰ ਜਿਹੜੀ ਉਹਨਾਂ ਦੀ ਅੱਖ ਆ ਤੇ ਉਹ ਅ, ਲੰਬੇ ਸਮੇਂ ਤੋਂ ਪਿਛਲੇ ਕਰੀਬ ਦੋ ਤਿੰਨ ਮਹੀਨੇ ਤੋਂ ਖੱਜਲ ਖੁਆਰੀ ਹੁੰਦੀ ਆ ਰਹੀ ਆ। ਨਾ ਪੰਚਾਇਤ ਤੋਂ ਕੋਈ ਇਨਸਾਫ ਦਿੱਤਾ ਜਾ ਰਿਹਾ ਤੇ ਨਾ ਪ੍ਰਸ਼ਾਸਨ ਤੋਂ ਦਿੱਤਾ ਜਾ ਰਿਹਾ। ਸੋ ਹੁਣ ਦੇਖਣਾ ਇਹ ਆ ਕਿ ਸਹੀ ਕੌਣ ਆ ਤੇ ਗਲਤ ਕੌਣ ਆ। ਪਿੰਡ ਵੀ ਸਾਰਾ ਜਾਣਦਾ ਹੁੰਦਾ, ਪਰਮਾਤਮਾ ਵੀ ਜਾਣਦਾ ਹੁੰਦਾ ਕਿ ਕਹਿੰਦੇ ਆ ਕਿ ਸਿਆਣਿਆਂ ਦਾ ਕਥਨ ਹੈ ਕਿ ਜਦੋਂ ਕੋਈ ਭਰਾ ਕਿਸੇ ਭਰਾ ਦਾ ਦੂਸਰੇ ਭਰਾ ਦਾ ਹਿੱਸਾ ਜਿਹੜਾ ਵਾ ਉਹ ਖਾ ਲੈਂਦਾ ਵਾ, ਉਹ 'ਤੇ ਹੱਕ ਜਤਾਉਂਦਾ, ਉਹਦੇ ਨਾਲ ਧੱਕੇਸ਼ਾਹੀ ਕਰਦਾ ਤੇ ਉਹਨੂੰ ਲੋਕਾਂ ਦਾ ਇੱਕ ਕਥਨ ਆ ਸਿਆਣਿਆਂ ਦਾ ਕਿ ਪਰਮਾਤਮਾ ਵੀ ਕਦੀ ਮਾਫ ਨਹੀਂ ਕਰਦਾ। ਇਹਦੇ ਵਿੱਚ ਸੱਚਾ ਕੌਣ ਆ ਤੇ ਝੂਠਾ ਕੌਣ ਆ, ਇਹ ਹੁਣ ਅਸੀਂ ਦੂਸਰੀ ਧਿਰ ਦੀ ਵੀ ਜਿਹੜੀ ਪੱਖ ਲੈਣਾ ਚਾਹਾਂਗੇ ਮੋਹਨ ਲਾਲ ਦਾ ਕਿ ਇਸ ਸਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ। ਆਓ ਗੱਲਬਾਤ ਕਰਦੇ ਹਾਂ। ਆ ਹੁਣ ਅਸੀਂ ਦੂਸਰੀ ਧਿਰ ਆ ਜਿਹੜੀ ਅ, ਮੋਹਨ ਲਾਲ, ਉਹਨਾਂ ਤੋਂ ਅ, ਪੱਖ ਲੈਣਾ ਚਾਹਾਂਗੇ ਕਿ ਜਿਵੇਂ ਅ, ਤੁਹਾਡੇ ਜਿਹੜੇ ਭਰਾ ਨੇ ਭਾਈ ਸਾਹਿਬ, ਉਹਨਾਂ ਵੱਲੋਂ ਤੁਹਾਡੇ ਤੇ ਦੋਸ਼ ਲਗਾਏ ਗਏ ਨੇ ਕਿ ਤੁਸੀਂ ਉਹਨਾਂ ਵੱਲੋਂ ਜਿਹੜੀ ਆ ਧੱਕੇਸ਼ਾਹੀ ਕਰਦੇ ਹੋ, ਡਾਂਗ ਸੋਟੇ ਲੈ ਕੇ ਉੱਥੇ ਪਹੁੰਚ ਜਾਂਦੇ ਹੋ ਜਦੋਂ ਉਹ ਕਾਸ਼ਤਕਾਰ ਲੱਗਦੇ ਨੇ, ਜਿਵੇਂ ਪ੍ਰੇਮ ਚੰਦ ਜੀ ਨੇ ਤੁਹਾਡੇ ਭਰਾ, ਉਹਨਾਂ ਵੱਲੋਂ ਦੋਸ਼ ਲਗਾਏ ਗਏ ਨੇ, ਤੁਸੀਂ ਉਹਨਾਂ ਦੇ ਨਾਲ ਕਿਉਂ ਧੱਕਾ ਕਰ ਰਹੇ ਹੋ ਇਹਨਾਂ?
ਹਾਂਜੀ, ਉਹ ਜੀ ਅ, ਪੱਤਰਕਾਰ ਸਾਹਿਬ ਜੀ, ਉਹ ਸਾਂਝਾ ਖਾਤਾ ਸਾਰੇ ਦਾ।
ਅੱਛਾ ਜੀ।
ਸਾਂਝਾ ਖਾਤਾ, ਚੜ੍ਹਦੇ ਪਾਸੇ ਵੀ ਸਾਡੀ ਜ਼ਮੀਨ ਹੈਗੀ ਆ ਅੱਧੀ, ਲਹਿੰਦੇ ਪਾਸੇ ਵੀ ਹੈਗੀ ਆ।
ਅੱਛਾ ਜੀ।
ਲਹਿੰਦੇ ਨੂੰ ਰਾਹ ਹੈਗਾ, ਜਿਹੜਾ ਚੜ੍ਹਦੇ ਨੂੰ ਰਾਹ ਕੋਈ ਨਹੀਂ ਗਾ।
ਅੱਛਾ, ਜਿਹੜਾ ਤੁਹਾਨੂੰ ਦਿੱਤਾ ਗਿਆ ਉਹਦਾ ਰਾਹ ਕੋਈ ਨਹੀਂਗਾ।
ਕੋਈ ਦਿੱਤਾ, ਵੰਡ ਕੋਈ ਨਹੀਂ ਹੋਈ।
ਅੱਛਾ ਜੀ, ਹੁਣ ਰੌਲਾ ਰਾਹ ਦਾ।
ਬਸ ਉਹ ਤਾਂ ਸਾਂਝਾ ਖਾਤਾ ਸਾਡਾ, ਅੱਧੇ ਉਧਰ ਜੀਏ, ਅੱਧੇ ਉਧਰ ਜੀਏ।
ਅੱਛਾ ਜੀ, ਠੀਕ ਹੈ ਜੀ।
ਇਹ ਧੱਕਾ ਕਰਨੇ ਆਉਂਦੇ ਆ, ਦਸ ਮਰਲੇ ਥਾਂ ਦੇ ਦਿੰਦੇ ਆ, ਕਦੇ ਕੁਝ ਕਰਦੇ ਨੇ, ਕਦੇ ਕੋਈ ਕਰਦੇ ਨੇ।
ਥਾਣੇ ਗਏ ਆ, ਉੱਥੇ ਜਾ ਕੇ ਗੱਲਬਾਤ ਹੋਈ ਆ ਭਈ ਚਾਰੇ ਭਰਾ ਬਹਿ ਗਏ, ਸਮਝੌਤਾ ਆ, ਤਕਸੀਮ ਦਾ ਦਾਅਵਾ ਕਰ ਲਈ ਚਾਰੇ ਬਹਿ ਕੇ।
ਹਾਂਜੀ। ਠੀਕ ਹੈ।
ਤੇ ਫਿਰ ਆ ਕੇ ਮੁੱਕਰ ਗਏ ਨਾ ਉੱਥੇ ਆਣ ਕੇ।
ਅੱਛਾ, ਉਹ ਫੈਸਲੇ ਤੋਂ ਮੁੱਕਰ ਜਾਂਦੇ ਆ?
ਫੈਸਲੇ ਫਿਰ ਮੁੱਕਰ ਗਏ ਨਾ।
ਤੇ ਪੰਚਾਇਤ ਜਿਹੜੀ ਆ, ਮੌਜੂਦਾ ਪੰਚਾਇਤ ਦੇ ਵਿੱਚ ਹੋਇਆ ਸੀ?
ਥਾਣੇ ਵੀ ਆਇਆ, ਨਾਲ ਪੰਚਾਇਤ ਵੀ ਹੈਗੀ, ਫਿਰ ਲਿਖਿਆ ਪੜ੍ਹਿਆ ਵੀ ਹੈਗਾ।
ਥਾਣਾ ਨਾਲ ਪੰਚਾਇਤ ਵੀ ਹੈਗੀ ਸੀ। ਅੱਛਾ ਜੀ।
ਚਾਰੇ ਭਰਾ ਜਾ ਕੇ ਅਸੀਂ ਸਹਿਮਤੀ ਨਾਲ ਤਕਸੀਮ ਦਾ ਦਾਅਵਾ ਕਰ ਲਈਏ।
ਪਰ ਉਹਨਾਂ ਦਾ ਤੇ ਕਹਿਣਾ ਕਿ ਜਿਹੜੀ ਇੱਕ ਸਾਲ ਤੋਂ ਕਹਿੰਦੇ ਤੁਹਾਨੂੰ ਹਿੱਸੇ ਤੇ ਸਾਂਭ ਸੰਭਾਲ ਵਾਸਤੇ ਦਿੱਤੀ ਸੀ, ਤੇ ਹੁਣ ਤੁਸੀਂ ਕਬਜ਼ਾ ਨਹੀਂ ਛੱਡ ਰਹੇ।
ਛੇ ਸਾਲ ਲਈ ਵਧਾ ਮੈਂ।
ਅੱਛਾ, ਛੇ ਸਾਲ ਤੋਂ ਬਾਹਰ ਹੈ।
ਛੇ ਸਾਲ ਤੋਂ ਬਾਹਰ ਆ।
ਠੀਕ ਹੈ।
ਚੜ੍ਹਦੇ ਪਾਸੇ ਰਾਹ ਕੋਈ ਨਹੀਂਗਾ।
ਨਹੀਂ, ਜਿਹੜਾ ਰਕਬਾ ਤੁਸੀਂ ਵਾਹ ਰਹੇ ਹੋ, ਉਹਦਾ ਰਜਿਸਟਰੀ ਇੰਤਕਾਲ ਜਿਹੜਾ ਤੁਹਾਡੇ ਨਾਂ ਕਿ ਉਹਨਾਂ ਦੇ ਨਾਮ ਆ?
ਹਾਂਜੀ, ਸਾਂਝਾ ਖਾਤਾ ਸਾਰਾ ਟੋਟਲ ਪੱਚੀ ਕਨਾਲਾਂ ਸੋਲਾਂ ਮਰਲੇ, ਦੋਵੇਂ ਤਰਫਾਂ ਦੇ ਜ਼ਮੀਨ ਜਾਇਦਾਦ ਸਾਡੀ ਚਾਰਾਂ ਭਰਾਵਾਂ ਨਾਂ ਆ।
ਆ ਪੱਚੀ ਕਨਾਲਾਂ ਸੋਲਾਂ ਮਰਲੇ। ਅੱਛਾ ਜੀ।
ਕੁਲਦੀਪ ਚੰਦ, ਪ੍ਰੇਮ ਚੰਦ, ਪ੍ਰੀਤਮ ਚੰਦ, ਮੋਹਨ ਲਾਲ।
ਹਾਂਜੀ। ਪ੍ਰੇਮ ਚੰਦ, ਹਾਂ। ਪ੍ਰੀਤਮ ਚੰਦ। ਠੀਕ ਹੈ ਜੀ। ਤੇ ਤੇ ਹੁਣ ਤੁਹਾਡਾ ਤੁਸੀਂ ਹੱਕ ਕੀ ਜਤਾਉਂਦੇ ਹੋ ਕਿ ਰਾਹ ਬਣਦਾ ਜਾਂ ਕੁਝ ਹੋਰ ਵੀ ਬਣਦਾ?
ਇਹ ਚੱਕਰ ਆ। ਅਸੀਂ ਸਾਂਝਾ ਖਾਤਾ, ਸਾਂਝੀਆਂ ਵੰਡਾਂ ਹੋਣੀਆਂ।
ਹਾਂਜੀ। ਸਾਂਝਾ ਬੰਨਾ ਹੋਣਾ ਚਾਹੀਦਾ।
ਆਹ ਸਾਂਝੀਆਂ ਵੰਡਾਂ ਹੋਣੀਆਂ ਚਾਹੀਦੀਆਂ, ਵੰਡ ਹੋਣੀ ਚਾਹੀਦੀ ਆ।
ਠੀਕ, ਉਹਦੀ ਵੰਡ ਹੋਣੀ ਚਾਹੀਦੀ ਆ। ਯਾਨੀ ਜਿੱਥੇ ਉਹਨਾਂ ਦਾ ਪਨੀਰੀ ਵਾਲਾ ਖੱਤਾ ਵਾ, ਜਿੱਥੇ ਉਹ ਕਹਿ ਰਹੇ ਆ ਕਿ ਸਾਡਾ ਸਾਡਾ ਰਕਬਾ ਹੈਗਾ ਵਾ, ਉਹਦੇ ਵਿੱਚੋਂ ਵੀ ਵੰਡ ਵੰਡ ਚਾਹੁੰਦੇ ਹੋ ਤੁਸੀਂ?
ਉਹਦੇ ਚਾਰ ਹਿੱਸੇ ਨੇ ਸਾਈ, ਚਾਰ ਹਿੱਸੇ ਲਹਿੰਦੇ ਪਾਸੇ, ਚਾਰ ਹਿੱਸੇ ਚੜ੍ਹਦੇ ਪਾਸੇ ਨੇ।
ਉਹ ਵੀ ਚਾਰ ਹਿੱਸੇ ਨੇ। ਹਾਂਜੀ। ਯਾਨੀ ਇੱਕ ਹਿੱਸੇ ਦਾ ਤੁਸੀਂ ਉੱਤੇ ਹੱਕ ਜਤਾ ਰਹੇ ਹੋ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਇੰਨੀ ਵਾਰੀ ਤੁਹਾਡੇ ਪੰਚਾਇਤਾਂ ਹੋਈਆਂ ਨੇ ਤੇ ਮੋਹਤਬਾਰਾਂ ਦੇ ਵਿੱਚ ਬੈਠਕਾਂ ਹੋਈਆਂ ਨੇ, ਤੇ ਇਹ ਕਿਸੇ ਪਾਸੇ ਲੱਗਦਾ ਕਿਉਂ ਨਹੀਂ ਇਹ ਮਾਮਲਾ?
ਇਹ ਕਹਿ ਕੇ ਸ- ਸਾਹਿਬ ਜੀ ਮੁੱਕਰ ਪੱਤਰ ਸਾਹਿਬ ਜੀ ਮੁੱਕਰ ਜਾਂਦੇ ਨੇ, ਮੁੱਕਰ ਜਾਂਦੇ ਨੇ।
ਮੁੱਕਰ ਜਾਂਦੇ ਨੇ। ਠੀਕ ਹੈ, ਠੀਕ ਹੈ।
ਉੱਥੇ ਮੰਨ ਜਾਂਦੇ ਨੇ, ਸਵੇਰੇ ਜਦੋਂ ਲਿਖਤ ਪੜਤ ਕਰੀਏ ਮੁੱਕਰ ਜਾਂਦੇ ਆ।
ਨਹੀਂ, ਉਹਦੇ ਵਿੱਚ ਜੇ ਤੁਹਾਡਾ ਇੱਥੇ ਸਵਾਲ ਖੜਾ ਹੁੰਦਾ ਇੱਕ ਹਿੱਸਾ ਮੰਨ ਲਿਆ, ਸਪੋਜ਼ ਕਰ ਲਓ, ਪਤਾ ਨਹੀਂ ਹੁਣ ਇਹ ਰੈਵੀਨਿਊ ਰਿਕਾਰਡ ਆ ਜਿਹੜਾ ਜਾਂ ਤੁਹਾਡੇ ਪਿੰਡ ਦੀ ਪੰਚਾਇਤ ਜਾਣਦੀ ਆ ਜਾਂ ਮਹਿਕਮਾ ਜਾਣਦਾ ਜਾਂ ਤੁਸੀਂ ਜਾਣਦੇ ਜਾਂ ਤੁਹਾਡੇ ਭਰਾ ਜਾਣਦੇ ਆ, ਸਾਨੂੰ ਨਹੀਂ ਇਹ ਰਕਬੇ ਦਾ ਪਤਾ।
ਹਾਂਜੀ,
ਤੇ ਤੁਹਾਡੇ ਕਹਿਣ ਮੁਤਾਬਕ ਇੱਕ ਹਿੱਸਾ ਤੁਹਾਡਾ, ਫਿਰ ਤੁਸੀਂ ਇੱਕ ਹਿੱਸਾ ਡੱਕ ਸਕਦੇ ਹੋ, ਉਹਦੇ ਅ, ਦੂਸਰੇ ਤਿੰਨ ਹਿੱਸੇ ਕਿਉਂ ਡੱਕਦੇ ਹੋ?
ਅਸੀਂ ਆਖਿਆ ਵੀ ਸਾ- ਸਾਡੀ ਛੱਡ ਦਿਓ, ਜਿੰਨਾ ਸਰਦਾ ਸਾਡਾ ਛੱਡ ਦਿਓ, ਦਸ ਹੋਵੇ ਪੰਦਰਾਂ ਮਰਲੇ ਹੋਵੇ, ਉਹ ਛੱਡ ਦਿਓ, ਬਾਕੀ ਪਾਓ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਅੱਛਾ, ਜਦੋਂ ਅ, ਬਚਪਨ ਹੁੰਦਾ ਸਾਰੇ ਭਰਾਵਾਂ ਦਾ, ਉਦੋਂ ਤੇ ਇੱਕ ਦੂਸਰੇ ਦੇ ਮੂੰਹ ਦੇ ਵਿੱਚ ਬੁਰਕੀਆਂ ਪਾਉਂਦੇ ਨੇ, ਜੇ ਇੱਕ ਦੂਸਰੇ ਦੇ ਕੰਡਾ ਵੀ ਚੁੱਭ ਜੇ ਤੇ ਜਾਨ ਨਿਕਲ ਜਾਂਦੀ ਹੈ ਕਿ ਮੇਰੇ ਭਰਾ ਨੂੰ ਕੁਛ ਹੋ ਗਿਆ। ਤੇ ਜਦੋਂ ਜਾਇਦਾਦਾਂ ਦੀ ਵੰਡ ਹੁੰਦੀ ਹੈ ਤੇ ਫਿਰ ਇਹ ਪਿਆਰ ਦੇ ਨਾਲ ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ 'ਚ ਬਹਿ ਕੇ ਕਿਉਂ ਨਹੀਂ ਇਹ ਗੱਲਾਂ ਮੁੱਕ ਜਾਂਦੀਆਂ?
ਭਾਜੀ ਅਸੀਂ ਮੁਕਾਉਂਦੇ ਨਹੀਂ ਮੁਕਾਉਂਦੇ।
ਅੱਛਾ, ਇਹ ਮੁਕਾਉਂਦੇ ਨਹੀਂ ਕਿਸੇ ਪਾਸੇ ਨਹੀਂ।
ਨਾ ਮੁਕਾਉਂਦੇ ਨਹੀਂ, ਆਂਦੇ ਵੀ ਤੇਰੀ ਜਾਇਦਾਦ ਤੇਰੀ ਸਾਰੀ ਪਕਾ ਦੇਣੀ ਆ, ਹਾਂ ਪਰ ਤੈਨੂੰ ਛੱਡਣਾ ਨਹੀਂ ਆ ਤੈਨੂੰ।
ਹਾਂਜੀ। ਇਹ ਇਹਦਾ ਕੋਈ ਮ- ਜਿਹੜਾ ਵਾ ਮਾਲ ਮਹਿਕਮੇ ਜਾਂ ਕੋਰਟ ਕੋਰਟ 'ਚ ਵੀ ਮਾਮਲਾ ਚੱਲ ਰਿਹਾ?
ਤੇ ਕੋਰਟ 'ਚ ਇਹਨਾਂ ਕੋਲ ਕੇਸ ਕੀਤਾ ਵੀਰੇ।
ਅੱਛਾ, ਇਹਨਾਂ ਕੋਰਟ ਕੇਸ ਕੀਤਾ ਤੁਹਾਡੇ ਵਿਰੁੱਧ?
ਆ ਆ ਸਾਡੇ ਵਿਰੁੱਧ ਕੀਤਾ।
ਠੀਕ ਹੈ ਜੀ, ਠੀਕ ਹੈ।
ਹਾਂ, ਮੈਨੂੰ ਪਾਇਆ, ਮੇਰੇ ਪੁੱਤਰਾਂ ਨੂੰ ਪਾਤਾ ਨਾਲ ਇਹਨਾਂ।
ਠੀਕ ਹੈ।
ਕੋਰਟ 'ਚ ਕੇਸ ਆ, ਜੋ ਸਾਨੂੰ ਕੋਰਟ ਫੈਸਲਾ ਕਰਿਆ ਸਾਨੂੰ ਮਨਜ਼ੂਰ ਆ।
ਅੱਛਾ ਜੀ, ਜੋ ਕੋਰਟ ਦਾ ਫੈਸਲਾ ਹੋਏਗਾ ਉਹ ਸਿਰ ਮੱਥੇ ਆ।
ਔਰ ਸਿਰ ਮੱਥੇ ਆ ਜੀ। ਤੇ ਇਹ ਪੰਚਾਇਤ ਨੂੰ ਬਹੁਤ ਮਾੜਾ ਬੋਲਦੇ ਨੇ।
ਅੱਛਾ ਜੀ, ਪੰਚਾਇਤ ਨੂੰ ਵੀ ਬੋਲਦੇ।
ਪੰਚਾਇਤ ਨੂੰ ਬਹੁਤ ਮੰਦਾ ਚੰਗਾ ਬੋਲਦੇ ਨੇ, ਕਿ ਵੀ ਗਾਲਾਂ ਕੱਢਦੇ ਨੇ ਪੰਚਾਇਤ ਨੂੰ।
ਉੱਥੇ ਮੌਕੇ ਤੇ ਮੌਜੂਦ ਤੁਹਾਡੇ ਪਿੰਡ ਦੇ ਇੱਕ ਬਜ਼ੁਰਗ ਅਵਸਥਾ ਦੇ ਵਿੱਚ ਲੰਬੜਦਾਰ ਸਨ, ਕਹਿੰਦੇ ਲੰਬੜਦਾਰ ਜਿਹੜੇ ਪਿੰਡ ਦੀ ਮਾਂ ਹੁੰਦੀ ਆ, ਉਹ ਵੀ ਕਹਿ ਰਹੇ ਨੇ ਕਿ ਇਹਨਾਂ ਦੇ ਨਾਲ ਜਿਹੜਾ ਵਾ ਤੁਹਾਡੇ ਵੱਲੋਂ ਧੱਕਾ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਉਹ ਜੀ ਹੈ ਹੀ ਉਹਨਾਂ ਦਾ ਜੀ, ਉਹ ਸਾਡੀ ਭੂਆ ਦਾ ਪੁੱਤਰ ਸੱਕੀ ਦਾ ਆਹ, ਉਹ ਚਿਮਚਾ ਉਹਨਾਂ ਦਾ।
ਅੱਛਾ, ਬੰਦਾ ਹੀ ਉਹਨਾਂ ਦਾ ਆ, ਰਿਸ਼ਤੇਦਾਰ ਦੱਸਦੇ ਆ। ਅੱਛਾ ਜੀ,
ਹਾਂਜੀ ਹਾਂਜੀ, ਉਹ ਚਿਮਚਾ ਸਾਰੀ ਉਮਰ ਰਿਹਾ ਉਹਨਾਂ ਦਾ। ਅਸੀਂ ਹਾਂਜੀ, ਅਸੀਂ ਬਾਦਸ਼ਾਹ, ਅਸੀਂ ਮਾੜੇ ਹਾਂ, ਉਹ ਤਗੜੇ ਨੇ ਤੇ ਸਾਡੀ ਪੇਸ਼ ਨਹੀਂ ਜਾਂਦੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ।
ਅਸੀਂ
ਤੇ ਜਿਹੜੀਆਂ ਉਹ ਵੀਡੀਓ ਦੇ ਰਹੇ ਨੇ, ਪ੍ਰੂਫ ਨੇ ਉਹਨਾਂ ਕੋਲ ਕਿ ਡਾਂਗ ਸੋਟੇ ਲੈ ਕੇ ਇੱਕ ਟਰੈਕਟਰ ਦੇ ਉੱਪਰ ਜਿਵੇਂ ਪ੍ਰੀਤਮ ਚੰਦ ਬੈਠੇ ਨੇ ਤੇ ਉੱਥੇ ਜਿਹੜੀ ਆ ਕਸਮ ਕੱਸੀ ਹੋ ਰਹੀ, ਝਗੜਾ ਹੋ ਰਿਹਾ, ਤੇ ਤੁਹਾਡਾ ਇੱਕ ਜਵਾਨ ਪੁੱਤਰ ਆ, ਜਿੱਦਾਂ ਉਹਨਾਂ ਨੂੰ ਕਹਿੰਦੇ ਕਿ ਮੈਨੂੰ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ, ਵੱਟਾ ਮਾਰਨ ਦੀ।
ਗਲਤ ਕੰਮ ਹੈ, ਗਲਤ ਗਲਤ ਗੱਲ ਹੈ।
ਗਲਤ ਗੱਲ, ਗਲਤ ਦੋਸ਼ ਨੇ। ਠੀਕ ਹੈ ਜੀ, ਹਾਂ ਠੀਕ ਹੈ ਜੀ, ਠੀਕ।
ਬੱਚੇ ਮਾਰ ਸਕਦੇ ਨੇ ਪੱਥਰ? ਜਿਹਦੇ ਪਿਓ ਨੂੰ ਮਾਰ ਲਿਆ, ਜਿਹੜਾ ਤਾਏ ਚਾਚੇ ਨੂੰ ਮਾਰ ਲਿਆ।
ਹਾਂ, ਇੱਕ ਮਾਤਾ ਵੀ ਰੌਲਾ ਪਾਉਂਦੀ ਨਜ਼ਰ ਆ ਰਹੀ ਹੈ, ਸ਼ਾਇਦ ਤੁਹਾਡੇ ਪਰਿਵਾਰ ਚੋਂ ਹੀ ਆ, ਉਹ ਛਡਾਉਂਦੀ ਨਜ਼ਰ ਆ ਰਹੀ ਹੈ।
ਉਹ ਮੇਰੇ ਘਰ ਦੀ ਆ, ਕਹਿੰਦੀ ਮਾੜੀ ਚੰਗੀ ਨਹੀਂ ਕਹਿਣਾ ਕਿਸੇ ਨੂੰ, ਮਾੜੀ ਗੱਲ ਨਹੀਂ ਕਰਨੀ, ਸਾਰਾ ਪਰਿਵਾਰ ਆਪਣਾ, ਦੂਜੀ ਆਈ ਕੋਈ ਨਹੀਂ।
ਅੱਛਾ ਜੀ, ਅੱਛਾ, ਮਾੜੀ ਗੱਲ ਨਹੀਂ ਕਰਨੀ, ਠੀਕ, ਚਲੋ ਸਿਆਣੀ ਗੱਲ ਹੈ ਜੀ। ਹਾਂ, ਸੋ ਇਹ ਸਨ ਜੋ ਮੋਹਨ ਚੰਦ ਜੀ, ਉਹਨਾਂ ਨੇ ਇਹਨਾਂ ਸਾਰੇ ਦੋਸ਼ਾਂ ਨੂੰ, ਜਿਵੇਂ ਉਹਨਾਂ ਦੇ ਉੱਪਰ ਦੋਸ਼ ਲੱਗੇ ਨੇ ਕਿ ਡਾਂਗ ਸੋਟੇ ਲੈ ਕੇ ਜਾਂ ਇੱਟ ਰੋੜਾ ਲੈ ਕੇ ਮਾਰਨ ਪੈਂਦੇ ਨੇ, ਸੋ ਉਹਨਾਂ ਦੇ ਵੀਡੀਓ ਪ੍ਰੂਫ ਵੀ ਜਿਹੜੇ ਪ੍ਰੇਮ ਚੰਦ ਵੱਲੋਂ ਜਾਂ ਪ੍ਰੀਤਮ ਚੰਦ ਵੱਲੋਂ ਦਿੱਤੇ ਗਏ ਨੇ, ਉਹਨਾਂ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਕਿ ਇਹ ਸਾਂਝਾ ਖਾਤਾ ਤੇ ਸਾਂਝੇ ਖਾਤੇ ਦੇ ਵਿੱਚ ਜਿਹੜਾ ਰਕਬਾ ਉਹਨਾਂ ਦੇ ਹਿੱਸੇ ਆਇਆ ਵਾ ਪਿੰਡ ਦੇ ਚੜ੍ਹਦੇ ਪਾਸੇ, ਤੇ ਉਹਨਾਂ ਨੂੰ ਕੋਈ ਵੀ ਰਾਹ ਖਹਿੜਾ ਜਿਹੜਾ ਉਹ ਨਹੀਂ ਦਿੱਤਾ ਗਿਆ, ਤੇ ਦੂਜੇ ਪਾਸੇ ਜਿਹੜਾ ਰਕਬੇ ਤੇ ਹੱਕ ਜਤਾ ਰਹੇ ਨੇ ਪ੍ਰੇਮ ਚੰਦ ਜਾਂ ਪ੍ਰੀਤਮ ਚੰਦ, ਉੱਥੇ ਵੀ ਦੱਸਿਆ ਉਹਨਾਂ ਨੇ ਕਿ ਉਹ ਸਾਂਝਾ ਖਾਤਾ ਤੇ ਉਹਦੇ ਵਿੱਚ ਇੱਕ ਹਿੱਸਾ ਜਿਹੜਾ ਵਾ ਉਹ ਉਹਨਾਂ ਦਾ ਆਪਣਾ ਬਣਦਾ ਤੇ ਉਹ ਆਪਣਾ ਹਿੱਸਾ ਜਿਹੜਾ ਵਾ ਉਹਦੀ ਮੰਗ ਕਰਦੇ ਆ ਰਹੇ ਨੇ। ਤੇ ਪੰਚਾਇਤ ਦੇ ਵਿੱਚ ਤੇ ਥਾਣੇ ਕਚਹਿਰੀਆਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕਈ ਵਾਰੀ ਇਹ ਗੱਲਾਂ ਜਿਹੜੀਆਂ ਨੇ ਮੁੱਕ ਚੁੱਕੀਆਂ ਨੇ, ਲਿਖਤੀ ਸਮਝੌਤੇ ਹੋ ਚੁੱਕੇ ਨੇ, ਪਰ ਇਹ ਜਿਹੜਾ ਮਾਮਲਾ ਵਾ ਕਿਸੇ ਪਾਸੇ ਵੀ ਨਹੀਂ ਲੱਗਦਾ। ਦਿਨ ਬ ਦਿਨ ਕਹਿਣ ਦਾ ਮਤਲਬ ਹੈ ਕਲੇਸ਼ ਆ ਜਿਹੜਾ ਇਹ ਵੱਧਦਾ ਜਾ ਰਿਹਾ। ਲੋਕਾਂ ਵਾਸਤੇ, ਸਮਾਜ ਵਾਸਤੇ ਜਿਹੜਾ ਵਾ ਇਹ ਹਿੱਸੇ ਵੰਡ ਦਾ ਜਿਹੜਾ ਇਹਨਾਂ ਚਾਰਾਂ ਭਰਾਵਾਂ ਦਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਹਾਲ ਦੀ ਘੜੀ ਤਮਾਸ਼ਾ ਬਣਿਆ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਮਾਮਲਾ ਕਿਸੇ ਪਾਸੇ ਲੱਗਦਾ, ਸੁਲਝਦਾ ਜਾਂ ਨਹੀਂ ਸੁਲਝਦਾ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।